ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਣਾ ਅੱਜ ਦਾ ਵਿਸ਼ਾ ਬਹੁਤ ਇੰਟਰਸਟਿੰਗ ਵਿਸ਼ਾ ਹੈਗਾ, ਸੋ ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਿਓ। ਗੱਲ ਇਹ ਹੈ ਕਿ ਆਪਣੇ ਲਗਭਗ ਨਾ ਸਾਰਿਆਂ ਨਾਲ ਇੱਕ ਚੀਜ਼ ਵਾਪਰਦੀ ਹੈ, ਉਹ ਇਹ ਹੈ ਕਿ ਜਦੋਂ ਆਪਾਂ ਕਈ ਵਾਰੀ ਕੋਈ ਚੀਜ਼ ਦੇਖਦੇ ਹਾਂ ਜਾਂ ਆਪਾਂ ਕਿਸੇ ਨਵੀਂ ਥਾਂ ਤੇ ਜਾ ਕੇ ਕੋਈ ਚੀਜ਼ ਦੇਖਦੇ ਹਾਂ, ਉਦੋਂ ਨਾ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਆਹ ਚੀਜ਼ ਮੈਂ ਪਹਿਲਾਂ ਵੀ ਦੇਖੀ ਹੋਈ ਹੈ। ਬਿਲਕੁਲ ਆਪਣੇ Mind ਦੇ ਵਿੱਚ ਸੇਮ ਤਸਵੀਰ ਬਣ ਜਾਂਦੀ ਹੈ, ਪਰ ਆਪਣੇ ਯਾਦ ਆਉਂਦਾ ਨਹੀਂ ਕਿ ਆਪਾਂ ਦੇਖੀ ਕਦੋਂ ਹੈ। ਆਪਾਂ ਦਿਮਾਗ ਤੇ ਬਥੇਰਾ ਜ਼ੋਰ ਪਾਉਣੇ ਆ, ਬਥੇਰਾ ਸੋਚਦੇ ਆ ਕਿ ਮੈਂ ਇੱਥੇ ਪਹਿਲਾਂ ਕਦੋਂ ਆਇਆ ਹੋਇਆ, ਪਰ ਆਪਣੇ ਕੁਝ ਵੀ ਯਾਦ ਨਹੀਂ ਆਉਂਦਾ। ਜਾਂ ਇਹ ਵੀ ਹੁੰਦਾ ਹੈ ਕਿ ਆਪਾਂ ਆਪਣੇ ਦੋਸਤਾਂ 'ਚ ਬੈਠ ਕੇ ਗੱਲਾਂ ਬਾਤਾਂ ਕਰੀ ਜਾਂਦੇ ਹੁੰਦੇ ਆ, ਉਦੋਂ ਵੀ ਆਪਾਂ ਨੂੰ ਇਹ ਲੱਗਦਾ ਕਿ ਬਿਲਕੁਲ ਆਹੀ ਥਾਂ ਸੀ, ਆਹੀ ਮੇਰੇ ਦੋਸਤ ਸੀ ਤੇ ਬਿਲਕੁਲ ਆਹੀ ਗੱਲ ਸੀ, ਇਹ ਵੀ ਪਹਿਲਾਂ ਹੋਇਆਗਾ ਸਭ ਕੁਝ, ਪਰ ਆਪਣੇ ਯਾਦ ਨਹੀਂ ਆਉਂਦਾ। ਆਪਾਂ ਦਿਮਾਗ ਤੇ ਬਹੁਤ ਜ਼ੋਰ ਪਾਉਣੇ ਆ, ਪਰ ਜਦੋਂ ਆਪਣੇ ਯਾਦ ਨਹੀਂ ਆਉਂਦਾ ਤਾਂ ਆਪਾਂ ਗੱਲ ਨੂੰ ਇਗਨੋਰ ਕਰ ਦਿੰਦੇ ਆ। ਜਾਂ ਕੰਮ ਬਾਰੇ ਵੀ ਹੁੰਦਾ ਇਹ, ਜਦੋਂ ਆਪਾਂ ਕੋਈ ਕੰਮ ਕਰਦੇ ਆ ਉਦੋਂ ਵੀ ਆਪਾਂ ਨੂੰ ਇਹ ਫੀਲ ਹੁੰਦਾ ਹੈ ਕਿ ਬਿਲਕੁਲ ਆਹੀ ਕੰਮ ਇਹੋ ਜਿਹੀ ਸਮੇਂ ਤੇ ਮੈਂ ਕਦੇ ਪਹਿਲਾਂ ਵੀ ਕੀਤਾ ਹੋਇਆ ਹੈਗਾ, ਪਰ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ ਯਾਦ ਕਰਨ ਦੀ, ਯਾਦ ਆਪਣੇ ਆਉਂਦਾ ਨਹੀਂ। ਅਸਲ 'ਚ ਇਸ ਚੀਜ਼ ਨੂੰ ਕਹਿੰਦੇ ਆ deja vu। ਜਿਹੜਾ deja vu ਆ ਨਾ, ਇਹ ਇੱਕ ਫ੍ਰੈਂਚ ਵਰਡ ਹੈ ਜਿਹਦਾ ਅਰਥ ਹੈ ਆਲਰੇਡੀ ਸੀਨ, ਪਹਿਲਾਂ ਤੋਂ ਹੀ ਦੇਖਿਆ ਹੋਇਆ, ਜਾਂ ਹਰਡ ਸਮਥਿੰਗ ਬਿਫੋਰ, ਪਹਿਲਾਂ ਤੋਂ ਹੀ ਸੁਣਿਆ ਹੋਇਆ। ਤੇ ਇਸ ਵਰਡ ਦੇ ਪਿੱਛੇ ਕਿੰਨੀਆਂ ਜ਼ਿਆਦਾ ਥਿਉਰੀਜ਼ ਕੰਮ ਕਰਦੀਆਂ ਨੇਗੀਆਂ, ਵੱਖ-ਵੱਖ ਥਿਉਰੀਜ਼ ਬਣੀਆਂ ਹੋਈਆਂ ਨੇਗੀਆਂ ਕਿ ਇਹ ਬੰਦਿਆਂ ਨਾਲ ਵਾਪਰਦਾ ਕਿਉਂ ਹੈਗਾ। ਹੁਣ ਆਪਾਂ ਉਹਨਾਂ ਥਿਉਰੀਜ਼ ਬਾਰੇ ਹੀ ਗੱਲਬਾਤ ਕਰਾਂਗੇ ਕਿ ਉਹ ਥਿਉਰੀਜ਼ ਕੀ ਕਹਿੰਦੀਆਂ ਨੇਗੀਆਂ ਇਸ ਘਟਨਾ ਦੇ ਪਿੱਛੇ ਜਿਹੜੀ ਆਪਣੇ ਨਾਲ ਵਾਪਰਦੀ ਹੈ, ਜਿਹੜੀ ਇਹ ਗੱਲ ਆਪਣੇ Mind 'ਚ ਆਉਂਦੀ ਹੈ ਕਿ ਹੁੰਦੀ ਕਿਉਂ ਹੈਗੀ। ਹਾਲਾਂਕਿ ਅਲੱਗ-ਅਲੱਗ ਥਿਉਰੀਜ਼ ਨੇਗੀਆਂ, ਕਈ ਥਿਉਰੀਜ਼ ਦੂਜੀਆਂ ਨੂੰ ਕੱਟੀ ਵੀ ਜਾਂਦੀਆਂ ਨੇਗੀਆਂ ਕਿ ਨਹੀਂ ਇਸ ਤਰ੍ਹਾਂ ਨਹੀਂ ਹੈਗਾ ਇਹ, ਇਹਦਾ ਆਹ ਕਾਰਨ ਹੈਗਾ। ਇੱਕ ਥਿਉਰੀ ਦੂਜੀ ਨੂੰ ਕੱਟ ਰਹੀ ਆ, ਪਰ ਆਪਾਂ ਸਾਰੀਆਂ ਬਾਰੇ ਗੱਲਬਾਤ ਕਰਾਂਗੇ ਕਿ ਹੁੰਦਾ ਕਿਉਂ ਹੈਗਾ, ਥਿਉਰੀਜ਼ ਦਾ ਕੀ ਮੰਨਣਾ ਹੈਗਾ। ਇਹਨਾਂ ਸਭ ਤੋਂ ਪਹਿਲੀ ਥਿਉਰੀ ਤਾਂ ਆ ਜਾਂਦੀ ਆ ਪੁਨਰ ਜਨਮ ਦੀ। ਹਾਲਾਂਕਿ ਇਹ ਕੋਈ ਜ਼ਿਆਦਾ ਵਿਸ਼ਵਾਸ ਵਾਲੀ ਥਿਉਰੀ ਨਹੀਂ ਹੈਗੀ ਗੀ, ਪਰ ਫਿਰ ਵੀ ਕੁਝ ਲੋਕ ਇਸ ਚੀਜ਼ 'ਚ ਨਾ ਯਕੀਨ ਕਰਦੇ ਆ, ਇਹਨੂੰ ਮੰਨਦੇ ਆ। ਉਹਨਾਂ ਦਾ ਮੰਨਣਾ ਕਿ ਆਪਣਾ ਜਿਹੜਾ ਪਿਛਲਾ ਜਨਮ ਹੋਇਆ ਸੀ ਉਹਦੀ ਜਿਹੜੀ ਕੁਛ ਕੁ Memory ਆ ਉਹ ਆਪਣੇ Mind 'ਚ ਰਹਿ ਜਾਂਦੀ ਆ, ਜਿਹੜੀ ਕਿ ਹੁਣ ਵਾਲੇ ਜਨਮ ਦੇ ਵਿੱਚ ਵੀ ਆਪਣੇ ਨਾਲ ਹੀ ਤੁਰੀ ਆਉਂਦੀ ਆ। ਤੇ ਫਿਰ ਜਦੋਂ ਆਪਣੇ ਨਾਲ ਕੋਈ ਇਹੋ ਜਿਹੀ ਚੀਜ਼ ਵਾਪਰਦੀ ਆ ਤਾਂ ਉਹ ਹੈ ਜਿਹੜੀ ਉਹਦਾ ਸੰਬੰਧ ਪਿਛਲੇ ਜਨਮ ਨਾਲ ਜਾ ਕੇ ਜੁੜਦਾ ਹੁੰਦਾ ਕਿ ਉਹ ਚੀਜ਼ ਆਪਾਂ ਪਿਛਲੇ ਜਨਮ 'ਚ ਕਰੀ ਸੀਗੀ, ਇਹ ਤਾਂ ਆਪਣੇ ਨਾਲ ਹੋ ਰਿਹਾ ਗਾ, ਤਾਂਹੀਓ ਆਪਾਂ ਨੂੰ ਚੀਜ਼ ਯਾਦ ਆ ਰਹੀ ਹੈ, ਪਰ ਆਪਣੇ ਨਾਲ ਪ੍ਰੋਪਰ ਨਹੀਂ ਉਹ ਯਾਦ ਆਉਂਦੀ ਕਿ ਹੋਈ ਕਦੋਂ ਸੀਗੀ। ਕਹਿੰਦੇ ਉਹ ਪਿਛਲੇ ਜਨਮ 'ਚ ਹੋਣ ਦੀ ਵਜ੍ਹਾ ਕਰਕੇ ਨਹੀਂ ਆਪਾਂ ਨੂੰ ਯਾਦ ਕਰ ਪਾਉਂਦੇ। ਹਾਲਾਂਕਿ ਇਹ ਥਿਉਰੀ ਹੈ ਜਿਹੜੀ ਕੋਈ ਜ਼ਿਆਦਾ ਸਟਰੋਂਗ ਜਿਹੀ ਨਹੀਂ ਹੈਗੀ ਗੀ, ਇੱਕ ਬਲੀਵ ਜਿਹਾ ਕੀਤਾ ਜਾਂਦਾ ਕੁਝ ਲੋਕਾਂ ਵੱਲੋਂ, ਪਰ ਦੱਸਣੀ ਜ਼ਰੂਰੀ ਸੀਗੀ ਕਿਉਂਕਿ ਜਦੋਂ ਬਣੀ ਹੋਈ ਚੀਜ਼ ਹੈਗੀ ਆ ਤਾਂ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਹੈ। ਦੂਜੀ ਹੈਗੀ ਡ੍ਰੀਮ ਥਿਉਰੀ।
ਡ੍ਰੀਮ ਥਿਉਰੀ ਇਹ ਹੈ ਕਿ ਕਈ ਵਾਰ ਨਾ ਆਪਾਂ ਕਿਸੇ ਚੀਜ਼ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਆ, ਤੇ ਅਕਸਰ ਹੀ ਹੁੰਦਾ ਕਿ ਆਪਾਂ ਜਿਹੜੀ ਚੀਜ਼ ਬਾਰੇ ਸੋਚਦੇ ਸੌਂਦੇ ਆ ਨਾ, ਉਹੀ ਆਪਣੇ ਸੁਪਨੇ 'ਚ ਆ ਜਾਂਦੀ ਆ, ਆਪਾਂ ਨੂੰ ਉਸੇ ਦੀ ਸੁਪਨਾ ਆਉਂਦਾ ਹੈਗਾ। ਮੰਨ ਲਓ ਆਪਾਂ ਇਹ ਸੋਚਦੇ ਸੋਚਦੇ ਸੌਂ ਗਏ ਕਿ ਆਪਾਂ ਟੂਰ ਤੇ ਜਾਵਾਂਗੇ, ਤੇ ਸੁਪਨਾ ਆਪਾਂ ਨੂੰ ਟੂਰ ਦਾ ਹੀ ਆ ਗਿਆ। ਸੁਪਨੇ 'ਚ ਆਪਾਂ ਟੂਰ ਤੇ ਤੁਰੇ ਫਿਰਦੇ ਆ, ਕਿਸੇ ਸੋਹਣੀ ਜਿਹੀ ਥਾਂ ਤੇ ਤੁਰੇ ਫਿਰਦੇ ਆ, ਪਹਾੜਾਂ 'ਚ ਤੁਰੇ ਫਿਰਦੇ ਆ, ਤੇ ਇਸ ਤੋਂ ਬਾਅਦ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸੱਚੀਓ ਟੂਰ ਤੇ ਵਗ ਗਏ। ਜਦੋਂ ਆਪਾਂ ਸੱਚੀਓ ਟੂਰ ਤੇ ਜਾਂਦੇ ਆ ਤਾਂ ਕਈ ਵਾਰੀ ਨਾ ਸੰਜੋਗ ਨਾਲ ਆਪਾਂ ਉਸੇ ਜਗ੍ਹਾ ਤੇ ਹੀ ਵਗ ਜਾਂਦੇ ਹਾਂ ਜਿਹੜੀ ਆਪਾਂ ਸੁਪਨੇ 'ਚ ਦੇਖੀ ਹੁੰਦੀ ਹੈਗੀ। ਪਰ ਸੁਪਨੇ ਦੀ ਗੱਲ ਇਹ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੁਪਨੇ ਕਦੇ ਵੀ ਆਪਣੇ ਯਾਦ ਨਹੀਂ ਰਹਿੰਦੇ ਹੈਗੇ, ਆਪਾਂ ਸੁਪਨੇ ਭੁੱਲ ਜਾਂਦੇ ਹੈਗੇ। ਸੁਪਨਾ ਨਾ ਥੋੜ੍ਹੇ ਜਿਹੇ ਟਾਈਮ ਵਾਸਤੇ ਯਾਦ ਰਹਿੰਦਾ ਹੁੰਦਾ ਹੈਗਾ ਆਪਣੇ। ਕਈ ਕੀ ਕਹਿਣਾ, ਕੋਈ ਮਾੜੀ ਮੋਟੀ ਗੱਲ ਆ ਜਿਹੜੀ ਆਪਣੇ ਲੰਮੇ ਟਾਈਮ ਵਾਸਤੇ ਯਾਦ ਰਹਿ ਜਾ ਕਿ ਮੇਰੇ ਨਾਲ ਸੁਪਨੇ 'ਚ ਆਹ ਵੀ ਹੋਇਆ ਸੀਗਾ, ਪਰ ਇਹ ਨਹੀਂ ਵੀ ਪ੍ਰੋਪਰ ਯਾਦ ਰਹੂਗਾ ਆਪਣੇ ਜਮਾਂ ਕੱਲੀ ਕੱਲੀ ਗੱਲ। ਤਾਂ ਕਰਕੇ ਫਿਰ ਜਦੋਂ ਆਪਾਂ ਅਸਲੀਅਤ ਦੇ ਵਿੱਚ ਉਹ ਥਾਂ ਦੇਖਦੇ ਆ ਨਾ, ਆਪਣੇ ਯਾਦ ਨਹੀਂ ਆਪਾਂ ਉਹਨੂੰ ਕਰ ਪਾਉਂਦੇ, ਕਿਉਂਕਿ ਆਪਾਂ ਸੁਪਨੇ 'ਚ ਦੇਖੀ ਹੁੰਦੀ ਹੈ ਤੇ ਸੁਪਨਾ ਆਪਾਂ ਭੁੱਲ ਚੁੱਕੇ ਹੁੰਦੇ ਹੈਗੇ। ਇਹ ਹੈ ਜਿਹੜੀ ਡ੍ਰੀਮ ਥਿਉਰੀ ਕਹਿੰਦੀ ਆ ਕਿ ਜਿਹੜੀ ਚੀਜ਼ ਆਪਾਂ ਸੁਪਨੇ 'ਚ ਦੇਖਦੇ ਆਂਗੇ, ਉਹੀ ਜਦੋਂ ਆਪਾਂ ਰਿਐਲਿਟੀ ਜਾ ਕੇ ਦੇਖਦੇ ਆ ਤਾਂ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਚੀਜ਼ ਮੈਂ ਕਿਤੇ ਦੇਖੀ ਆ। ਯਾਦ ਆਪਾਂ ਨੂੰ ਤਾਂ ਨਹੀਂ ਕਰ ਪਾਉਂਦੇ ਕਿਉਂਕਿ ਸੁਪਨਾ ਆਪਣੇ ਕਦੇ ਯਾਦ ਨਹੀਂ ਰਹਿੰਦਾ ਹੁੰਦਾ। ਜਿਹੜੀਆਂ ਅਗਲੀਆਂ ਥਿਉਰੀਜ਼ ਨੇ, ਇਹ ਪਿਛਲੀਆਂ ਥਿਉਰੀਜ਼ ਨਾਲੋਂ ਜ਼ਿਆਦਾ ਸਟਰੋਂਗ ਨੇਗੀਆਂ। ਇਹਨਾਂ ਚੋਂ ਅਗਲੀਆਂ ਚੋਂ ਹੁਣ ਕਿਹੜੀ ਹੈਗੀ? ਅਗਲੀਆਂ ਚੋਂ ਆ ਗਈ ਇੱਕ ਗਲਿਚ ਥਿਉਰੀ। ਗਲਿਚ ਥਿਉਰੀ ਇਹ ਕਹਿੰਦੀ ਹੈ ਕਿ ਬੰਦਾ ਹਮੇਸ਼ਾ ਹੀ ਪ੍ਰੈਜ਼ੈਂਟ, ਪਾਸਟ ਤੇ ਫਿਊਚਰ 'ਚ ਜਿਉਂਦਾ ਹੁੰਦਾ ਹੈ। ਇਸ ਥਿਉਰੀ ਦੇ ਮੁਤਾਬਕ ਸਮਾਂ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਕਹਿੰਦੇ ਜਿਹੜਾ ਸਮਾਂ ਉਹ ਇੱਕ ਇਲਿਊਜ਼ਨ ਹੈ, ਇੱਕ ਭਰਮ ਹੈ। ਆਪਾਂ ਹਮੇਸ਼ਾ ਹੀ ਪ੍ਰੈਜ਼ੈਂਟ, ਪਾਸਟ ਤੇ ਫਿਊਚਰ 'ਚ ਜਿਉਂ ਰਹੇ ਹੁੰਦੇ ਆ। ਤੇ ਜਿਹੜਾ ਆਪਣੇ ਨਾਲ deja vu ਹੁੰਦਾ ਹੈਗਾ, ਜਦੋਂ ਆਪਣੇ ਨਾਲ ਇਸ ਤਰ੍ਹਾਂ ਦੀ ਚੀਜ਼ ਹੁੰਦੀ ਆ ਕਿ ਆਹ ਚੀਜ਼ ਮੈਂ ਪਹਿਲਾਂ ਦੇਖੀ ਆ ਜਾਂ ਸੁਣੀ ਆ, ਤਾਂ ਕਹਿੰਦੇ ਇਹ ਨਾ ਆਪਾਂ ਨੂੰ ਜਿਹੜਾ ਪ੍ਰੈਜ਼ੈਂਟ ਚੱਲ ਰਿਹਾ ਹੁੰਦਾ ਆਪਣਾ, ਉਹਦੇ ਚੋਂ ਬ੍ਰੇਕ ਦਿਵਾਉਣ ਵਾਸਤੇ ਇਹ ਚੀਜ਼ ਹੁੰਦੀ ਆ। ਹਾਲਾਂਕਿ ਕਈ ਥਿਊਰੀਜ਼ ਤਾਂ ਇਹ ਮੰਨਦੀਆਂ ਨੇਗੀਆਂ ਕਿ ਜਿਹੜਾ deja vu ਹੈ ਇਹ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈਗੀ, ਇਹ ਤਾਂ ਵੈਸੇ ਹੀ ਆ, ਚਲੋ ਹੋ ਜਾਂਦੀ ਹੈ। ਪਰ ਗਲਿਚ ਥਿਉਰੀ ਕਹਿੰਦੀ ਹੈ ਕਿ ਇਹ ਬਹੁਤ ਵੱਡੀ ਚੀਜ਼ ਹੈ। ਇਹ ਇੱਕ ਇਹ ਥਿਉਰੀ ਦੇ ਮੁਤਾਬਕ ਜਿਹੜਾ ਆਪਣੇ Mind ਦੇ ਵਿੱਚ ਚੱਲਦਾ ਰਹਿੰਦਾ ਪ੍ਰੋਸੈਸ, ਕਹਿੰਦੇ ਇਹ ਤੁਹਾਨੂੰ ਇਸ ਪ੍ਰੋਸੈਸ ਤੋਂ ਇੱਕ ਬ੍ਰੇਕ ਦਿਵਾਉਣ ਵਾਸਤੇ ਬਹੁਤ ਜ਼ਰੂਰੀ ਹੈ। ਤਾਂ ਕਰਕੇ ਜਿਹੜੀ ਗਲਿਚ ਥਿਉਰੀ ਹੈ ਨਾ, ਇਹ ਇਸ ਨੂੰ ਵੱਡੀ ਚੀਜ਼ ਮੰਨਦੀ ਹੈ। ਹਾਲਾਂਕਿ ਕੋਈ ਇਹ ਨਹੀਂਗਾ ਕੋਈ ਇਹ ਬਿਮਾਰੀ ਹੈ, ਕਿਤੇ ਤੁਸੀਂ ਇਹ ਚੀਜ਼ ਸਮਝ ਜਾਓ ਵੀ ਇਹ ਕੋਈ ਬਿਮਾਰੀ ਹੈ ਜਾਂ ਕੋਈ ਡਿਸਆਰਡਰ ਹੈ, ਕਿਤੇ ਹੋਰ ਡਰ ਜਾਓ, ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ। ਇਹ ਨਾਰਮਲ ਚੀਜ਼ ਹੈ ਤੇ ਇਹ ਬਹੁਤ ਜ਼ਿਆਦਾ ਬੰਦਿਆਂ ਨਾਲ ਹੁੰਦੀ ਹੈ ਦੁਨੀਆ ਤੇ। ਜਿਹੜੀ ਇਹਤੋਂ ਅਗਲੀ ਥਿਉਰੀ ਆ ਗਈ, ਉਹ ਆ ਗਈ short term and long term memory the theory ਆ ਗਈ। ਆਪਣੇ Mind ਦੇ ਵਿੱਚ ਕੀ ਹੁੰਦਾ ਨਾ, ਦੋ ਤਰ੍ਹਾਂ ਦੀ Memory ਹੁੰਦੀ ਹੈ, ਇੱਕ ਤਾਂ ਹੁੰਦੀ ਹੈ ਸ਼ਾਰਟ ਟਰਮ, ਇੱਕ ਹੁੰਦੀ ਹੈ ਲੌਂਗ ਟਰਮ। ਜਿਹੜੀ ਇਨਫੋਰਮੇਸ਼ਨ ਆਪਣੇ Mind 'ਚ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਆਉਂਦੀ ਹੈ ਸ਼ਾਰਟ ਟਰਮ ਦੇ ਵਿੱਚ, ਤੇ ਸ਼ਾਰਟ ਟਰਮ ਉਹਨੂੰ ਪ੍ਰੋਸੈਸ ਕਰਕੇ ਲੌਂਗ ਟਰਮ ਦੇ ਵਿੱਚ ਭੇਜ ਦਿੰਦੀ ਹੈ। ਹਾਲਾਂਕਿ ਜਿਹੜੀ ਇਹ ਇਨਫੋਰਮੇਸ਼ਨ ਹੈ ਨਾ, ਵੈਸੇ ਵੀ ਇਹ ਸ਼ਾਰਟ ਟਰਮ ਦੇ ਵਿੱਚ ਬਾਹਲਾ ਟਾਈਮ ਨਹੀਂ ਰਹਿ ਸਕਦੀ, ਇਹ ਬਹੁਤ ਥੋੜ੍ਹੇ ਸਮੇਂ ਵਾਸਤੇ ਰਹਿੰਦੀ ਹੈ। ਤੇ ਜਦੋਂ ਲੌਂਗ ਟਰਮ ਦੇ ਵਿੱਚ ਉਹਨੂੰ ਭੇਜਦੀ ਹੈ ਤਾਂ ਲੌਂਗ ਟਰਮ ਦੇ ਵਿੱਚ ਹਮੇਸ਼ਾ ਵਾਸਤੇ ਸੇਵ ਹੋ ਜਾਂਦੀ ਹੈ ਜਾ ਕੇ। ਜਿਹੜੀ ਆਪਣੀ Long term memory ਆ ਨਾ, ਇਹ ਆਪਣੀ ਪੂਰੀ ਲਾਈਫ ਦੀਆਂ ਯਾਦਾਂ ਰੱਖਦੀ ਹੈਗੀ। ਪਰ ਕਈ ਵਾਰੀ ਹੁੰਦਾ ਕੀ ਹੈ ਕਿ ਜਦੋਂ ਇਨਫੋਰਮੇਸ਼ਨ ਆਪਣੇ Mind 'ਚ ਆਉਂਦੀ ਹੈ ਤਾਂ ਉਹ ਨਾ ਸ਼ਾਰਟ ਟਰਮ ਨੂੰ ਬਾਈਪਾਸ ਕਰਕੇ ਸਿੱਧੀ ਲੌਂਗ ਟਰਮ 'ਚ ਵਗ ਜਾਂਦੀ ਹੈ। ਉਦੋਂ ਫਿਰ ਆਪਾਂ ਨੂੰ deja vu ਹੁੰਦਾ ਹੈਗਾ। ਉਦੋਂ ਆਪਾਂ ਨੂੰ ਇਹ ਲੱਗਦਾ ਕਿ ਇਹ ਚੀਜ਼ ਮੇਰੇ ਨਾਲ ਪਹਿਲਾਂ ਵੀ ਵਾਪਰੀ ਹੈ, ਸਿਰਫ ਇਸ ਕਰਕੇ ਕਿ ਜਿਹੜੀ ਆਪਣੀ ਇਨਫੋਰਮੇਸ਼ਨ ਹੈ ਉਹ short term memory ਨੂੰ ਬਾਈਪਾਸ ਕਰਕੇ ਸਿੱਧੀ ਲੌਂਗ ਦੇ ਵਿੱਚ ਵਗ ਜਾਂਦੀ ਹੈ, ਤਾਂ ਫਿਰ ਆਪਣੇ ਨਾਲ deja vu ਵਾਪਰਦਾ ਹੈ। ਇਹ ਤੋਂ ਬਾਅਦ ਆ ਗਿਆ ਕੌਂਸ਼ੀਅਸ ਤੇ Subconsciousmind ਦਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ Mind ਦੇ ਦੋ ਹਿੱਸੇ ਹੁੰਦੇ ਆ, ਇੱਕ ਹੋ ਗਿਆ ਕੌਂਸ਼ੀਅਸ ਤੇ ਇੱਕ ਹੋ ਗਿਆ ਸਬਕੌਂਸ਼ੀਅਸ। ਜਦੋਂ ਆਪਣਾ ਕੌਂਸ਼ੀਅਸ ਚੱਲਦਾ ਹੈਗਾ, ਉਦੋਂ ਜਿਹੜਾ ਸਬਕੌਂਸ਼ੀਅਸ ਆ ਉਹ ਬੰਦ ਹੁੰਦਾ, ਉਹ ਇਨਐਕਟਿਵ ਹੁੰਦਾ ਹੈਗਾ, ਕਿਉਂਕਿ ਉਦੋਂ ਆਪਣਾ ਕੌਂਸ਼ੀਅਸ ਐਕਟਿਵ ਹੁੰਦਾ ਹੈਗਾ। ਪਰ ਕਈ ਵਾਰੀ ਕੀ ਹੁੰਦਾ ਹੈ, ਬਿਲਕੁਲ ਰੇਅਰ, ਜਮੀ ਕਦੇ ਕਦਾਈ, ਕਿ ਦੋਨੋਂ ਜਿਹੜੇ ਆਪਣੇ Mind ਦੇ ਹਿੱਸੇ ਆ ਨਾ, ਇਹ ਇਕੱਠੇ ਐਕਟਿਵ ਹੋ ਜਾਂਦੇ ਤੇ ਉਹ ਵੀ ਥੋੜੇ ਟਾਈਮ ਵਾਸਤੇ। ਜਦੋਂ ਇਹ ਇਕੱਠੇ ਐਕਟਿਵ ਹੁੰਦੇ ਆ ਤਾਂ ਫਿਰ ਜਦੋਂ ਆਪਣਾ ਜਿਹੜਾ Mind ਦਾ ਡਾਟਾ ਉਹ ਮਿਕਸ ਹੋ ਜਾਂਦਾ, ਉਦੋਂ ਫਿਰ ਆਪਾਂ ਨੂੰ ਇਹ ਫੀਲ ਹੁੰਦਾ ਕਿ ਇਹ ਚੀਜ਼ ਆਪਣੇ ਨਾਲ ਪਹਿਲਾਂ ਵੀ ਹੋਈ ਹੈ। ਉਦੋਂ ਫਿਰ ਆਪਣੇ ਨਾਲ deja vu ਹੁੰਦਾ ਹੈਗਾ। ਇਹ ਸੀ deja vu ਦੇ ਪਿੱਛੇ ਕੰਮ ਕਰਦੀਆਂ ਥਿਉਰੀਜ਼। ਹਾਲਾਂਕਿ ਇਹਨਾਂ ਤੋਂ ਬਿਨਾਂ ਹੋਰ ਵੀ ਥਿਉਰੀਜ਼ ਹੈਗੀਆਂ ਨੇਗੀਆਂ, ਜਿਵੇਂ ਪੈਰਲਲ ਯੂਨੀਵਰਸ ਦੀ ਥਿਉਰੀ ਵੀ ਹੈਗੀ ਆ। ਉਹਦੇ 'ਚ ਇਹ ਮੰਨਿਆ ਜਾਂਦਾ ਕਿ ਜਿਵੇਂ ਇਸ ਧਰਤੀ ਤੇ ਜੀਵਨ ਹੈਗਾ, ਇਸ ਤਰ੍ਹਾਂ ਹੀ ਹੋਰ ਕਿੰਨੀਆਂ ਧਰਤੀਆਂ ਨੇ, ਉਹਨਾਂ ਤੇ ਵੀ ਜੀਵਨ ਆ ਤੇ ਉਹਨਾਂ ਤੇ ਵੀ ਜਿਵੇਂ ਆਪਣੇ ਲਾਈਫ ਚੱਲ ਰਹੀ ਆ, ਉਹਨਾਂ ਤੇ ਵੀ ਜਮਾਂ ਸੇਮ ਚੱਲਦੀ ਆ। ਤੇ ਕਈ ਵਾਰ ਫਿਰ ਆਪਣੇ Mind ਦਾ ਕਨੈਕਸ਼ਨ ਉੱਥੋਂ ਦੀ ਲਾਈਫ ਨਾਲ ਜੁੜ ਜਾਂਦਾ ਹੈਗਾ, ਤਾਂ ਕਰਕੇ ਆਪਣੇ ਨਾਲ ਇਹ ਚੀਜ਼ਾਂ ਵਾਪਰਦੀਆਂ ਨੇ। ਪਰ ਇਹਨਾਂ ਚੀਜ਼ਾਂ ਦੇ ਉੱਤੇ ਘੱਟ ਵਿਸ਼ਵਾਸ ਕੀਤਾ ਜਾਂਦਾ ਹੈਗਾ, ਬਹੁਤ ਬੰਦੇ ਇਹਨਾਂ ਚੀਜ਼ਾਂ ਨੂੰ ਡਿਨਾਈ ਕਰਦੇ ਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਹੁੰਦਾ। ਪਰ ਜਿਹੜੀਆਂ ਜ਼ਿਆਦਾ ਥਿਉਰੀਜ਼ ਮੰਨੀਆਂ ਜਾਂਦੀਆਂ ਨੇਗੀਆਂ, ਉਹ ਇਹੀ ਹੈ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਹੈਗੀ। ਇਹ ਤੋਂ ਬਿਨਾਂ deja vu ਤੇ ਫਿਲਮਾਂ ਵੀ ਬਣੀਆਂ ਹੋਈਆਂ ਨੇਗੀਆਂ, ਤੁਸੀਂ ਫਿਲਮਾਂ ਵੀ ਦੇਖ ਸਕਦੇ ਹੋ ਤੇ ਗੀਤ ਵੀ ਬਹੁਤ ਬਣੇ ਹੋਏ ਆ deja vu ਤੇ। ਜਿਵੇਂ ਪੰਜਾਬੀ 'ਚ ਨਾ ਇੱਕ ਕੁਲਵੀਰ ਝਿੰਜਰ ਦਾ ਗੀਤ ਆਇਆ ਸੀ deja vu, feeling deja vu ਦੀ ਆਉਂਦੀ ਜਦੋਂ ਤੂੰ ਸੀਨੇ ਲਾਉਣੀ ਏ, ਉਹ ਵੀ ਇਸੇ ਤੇ ਆ, ਇਹੀ ਮੀਨਿੰਗ ਆ deja vu ਦਾ। Deja vu ਤੋਂ ਬਿਨਾਂ ਇੱਕ jamais vu ਵੀ ਆ। Jamais vu ਦਾ ਮਤਲਬ ਹੁੰਦਾ ਹੈਗਾ ਨੈਵਰ ਸੀਨ। ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਬੰਦੇ ਨੇ ਨਾ ਚੀਜ਼ਾਂ ਤਾਂ ਉਹ ਦੇਖੀਆਂ ਹੁੰਦੀਆਂ ਨੇਗੀਆਂ, ਥਾਵਾਂ ਤੇ ਵੀ ਗਿਆ ਹੁੰਦਾ, ਪਰ ਉਹ ਭੁੱਲ ਜਾਂਦਾ ਹੈ। ਇਹ ਹੈ ਜਿਹੜਾ, ਪਰ ਇਹ ਬਹੁਤ ਘੱਟ ਲੋਕਾਂ ਨਾਲ ਹੁੰਦਾ, ਖਾਸ ਕਰਕੇ ਵੱਡੀ ਉਮਰ ਦੇ ਲੋਕਾਂ ਨਾਲ ਹੁੰਦਾ ਜਿਹੜੇ ਭੁੱਲਣਾ ਸ਼ੁਰੂ ਕਰ ਦਿੰਦੇ ਹੈਗੇ। ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਨਾ, ਜਿਵੇਂ ਭੁੱਲ ਜਾਂਦੇ ਆ ਸਾਰੀ ਚੀਜ਼। ਜਿਵੇਂ ਆਪਾਂ ਉਹ ਕਿਸੇ ਥਾਂ ਤੇ ਉਹਨਾਂ ਨੂੰ ਲੈ ਕੇ ਜਾਂਦੇ ਹਾਂ, ਉਹ ਕਹਿੰਦੇ ਆ ਕਿ ਅਸੀਂ ਤਾਂ ਪਹਿਲੀ ਵਾਰੀ ਆਏ ਆਂਗੇ, ਹਾਲਾਂਕਿ ਉਹ ਗਏ ਪਹਿਲਾਂ ਵੀ ਹੁੰਦੇ ਹੈਗੇ। ਇਹਨੂੰ ਕਹਿੰਦੇ ਆ jamais vu, never seen, ਜਿਹੜਾ ਕਿ ਕਦੇ ਵੀ ਨਹੀਂ ਦੇਖਿਆ ਹੈਗਾ। ਇੱਕ ਹੁੰਦਾ ਪ੍ਰੈਸਕ ਵੂ, ਇਹਦਾ ਮਤਲਬ ਹੁੰਦਾ ਹੈਗਾ ਆਲਮੋਸਟ ਸੀਨ, ਕਿ ਲਗਭਗ ਦੇਖਿਆ ਹੋਇਆ ਪਰ ਆਪਣੇ ਯਾਦ ਨਹੀਂ ਆਉਂਦਾ ਪ੍ਰੋਪਰ। ਜਾਂ ਇਹ ਵੀ ਹੁੰਦਾ ਕਿ ਜਿਵੇਂ ਆਪਾਂ ਕਿਸੇ ਚੀਜ਼ ਦਾ ਨਾ ਨਾਂ ਭੁੱਲ ਜਾਂਦੇ ਆ ਜਾਂ ਕਿਸੇ ਬੰਦੇ ਦਾ ਨਾਂ ਭੁੱਲ ਗਏ, ਫਿਰਦਾ ਆਪਣੇ ਦਿਲ ਤੇ ਹੀ ਹੁੰਦਾ, ਆਪਾਂ ਕਹਿਣੇ ਵੀ ਹੁੰਦੇ ਆ ਨਾ ਕਿ ਫਿਰਦਾ ਤਾਂ ਮੇਰੇ ਮਨ ਤੇ ਹੀ ਆ ਪਰ ਯਾਦ ਨਹੀਂ ਆ ਰਿਹਾ। ਇਸ ਨੂੰ ਕਹਿੰਦੇ ਆ ਪ੍ਰੈਸਕ ਵੂ। ਤੇ ਇਹ ਤਾਂ ਲਗਭਗ ਆਪਣੇ ਸਾਰਿਆਂ ਨਾਲ ਤੇ ਬਹੁਤ ਵਾਰੀ ਹੁੰਦਾਗਾ, ਕਿੰਨੇ ਮਾਮਲਿਆਂ 'ਚ ਹੀ ਹੁੰਦਾਗਾ, ਜਦੋਂ ਕੋਈ ਵੀ ਗੱਲ ਫਿਰਦੀ ਆਪਣੇ ਦਿਲ ਤੇ ਹੁੰਦੀ ਆ ਪਰ ਆਪਾਂ ਨੂੰ ਭੁੱਲੇ ਬੈਠੇ ਹੁੰਦੇ ਆਗੇ। ਸੋ ਇਹ ਸੀ deja vu ਦਾ ਮਤਲਬ ਤੇ ਹੁੰਦਾ ਕਿਉਂ, ਆਪਾਂ ਇਹਦੇ ਬਾਰੇ ਵੀ ਗੱਲਬਾਤ ਕੀਤੀ ਹੈ। ਇਹ ਇੱਕ ਨਾਰਮਲ ਚੀਜ਼ ਹੈ, ਬਹੁਤ ਲੋਕਾਂ ਨਾਲ ਹੁੰਦੀ ਹੈ ਇਹ ਦੁਨੀਆ ਤੇ, ਬਹੁਤ ਵੱਡੀ ਗਿਣਤੀ ਨਾਲ। ਕਦੇ ਵੀ ਇਸ ਗੱਲ ਤੋਂ ਘਬਰਾ ਨਾ ਜਾਇਓ ਜਾਂ ਡਰ ਨਾ ਜਾਇਓ ਵੀ ਇਹ ਮੇਰੇ ਨਾਲ ਕਿਉਂ ਹੋਣ ਲੱਗ ਗਿਆ ਜਾਂ ਕਾਹਤੋਂ ਹੋ ਰਿਹਾ ਹੈਗਾ ਮੇਰੇ ਨਾਲ, ਕਿਤੇ ਕੋਈ ਮੈਨੂੰ ਊਂ ਤਾਂ ਨਹੀਂ ਪ੍ਰੋਬਲਮ ਹੈਗੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ, ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।